ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੋਰਚੇ ਦੇ ਵਿੱਚ ਇੱਕ ਸੌ ਅੱਠਵਾਂ ਦਿਨ ਵਾ ਸ਼ੰਭੂ ਤੇ ਖਨੌਰੀ ਤੇ ਰਤਨਪੁਰਾ ਮੋਰਚਾ ਚੱਲਦੇ ਨੂੰ। ਅੱਜ ਇੱਕ ਸੌ ਅੱਠਵੇਂ ਦਿਨ ਦੇ ਵਿੱਚ ਬੈਠੇ ਹਾਂ ਤੇ ਵੋਟਾਂ ਦਾ ਅੱਜ ਚੋਣ ਪ੍ਰਚਾਰ ਜਿਹੜਾ ਉਹ ਥੰਮ ਜਾਣਾ ਵਾ। ਇੱਕ ਤਰੀਕ ਨੂੰ ਵੋਟਾਂ ਪੰਜਾਬ ਦੇ ਵਿੱਚ ਪੈਣੀਆਂ ਵਾ ਔਰ ਹਰੇਕ ਪਾਰਟੀ ਨੇ ਆਪਣੇ ਆਪਣੇ ਤਰੀਕੇ ਨਾਲ ਚੋਣ ਪ੍ਰਚਾਰ ਕੀਤਾ ਵਾ, ਵੋਟਰਾਂ ਨੂੰ ਭਰਮਾਉਣ ਦੀਆਂ ਭਰਸੱਕ ਕੋਸ਼ਿਸ਼ਾਂ ਕੀਤੀਆਂ ਵਾ। ਕਈਆਂ ਨੇ ਭਰਮਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਕਈਆਂ ਨੇ ਨਫ਼ਰਤ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਵਾ। ਸਾਡੀ ਇਸ ਮੋਰਚੇ ਵੱਲੋਂ ਇਸ ਸਥਾਨ ਤੋਂ, ਸ਼ੰਭੂ ਤੋਂ ਸਾਰੇ ਹੀ ਵਰਗਾਂ ਨੂੰ ਅਪੀਲ ਵਾ ਵੀ ਵੋਟਾਂ ਆਉਂਦੀਆਂ ਰਹਿਣੀਆਂ, ਵੋਟਾਂ ਜਾਂਦੀਆਂ ਰਹਿਣੀਆਂ ਵਾ। ਵੋਟਾਂ ਨੇ ਨਾ ਕਦੀ ਭਲਾ ਕੀਤਾ ਤੇ ਨਾ ਕਰਨਾ। ਤੁਸੀਂ ਜਿਨ੍ਹਾਂ ਜਿਨ੍ਹਾਂ ਵੋਟਾਂ ਪਾਉਣੀਆਂ ਜੇ ਉੱਥੇ, ਉਹ ਆਪਣੀ ਆਰਾਮਦਾਰੀ ਨਾਲ, ਇਮਾਨਦਾਰੀ ਨਾਲ ਪਾਇਓ ਜੇ। ਆਪੋ ਵਿੱਚ ਭਾਈਚਾਰੇ ਦੀ ਸਾਂਝ ਬਣਾ ਕੇ ਰੱਖਿਓ। ਨਫ਼ਰਤਾਂ ਦਾ ਬੀਜ ਬੀਜ ਰਹੇ ਆ ਜਿਹੜੇ, ਉਹਨਾਂ ਨੂੰ ਇਸ ਟਾਈਮ ਤੇ ਪਹਿਚਾਣ ਲਿਓ, ਕਿਉਂਕਿ ਨਫ਼ਰਤ ਕਿਸੇ ਵੀ ਮਸਲੇ ਦਾ ਹੱਲ ਨਹੀਂ। ਸਾਡਾ ਕਿਸਾਨਾਂ ਮਜ਼ਦੂਰਾਂ ਦਾ, ਛੋਟੇ ਦੁਕਾਨਦਾਰਾਂ ਦਾ, ਛੋਟੇ ਇੰਡਸਟਰੀਅਲ ਦਾ ਪਾੜਾ ਪਾਉਣ ਵਾਲੀਆਂ ਜਿਹੜੀਆਂ ਸਰਕਾਰਾਂ ਵਾ, ਉਹ ਭਾਵੇਂ ਕੋਈ ਵੀ ਹੋਵੇ, ਭਾਵੇਂ ਮੌਜੂਦਾ ਸਰਕਾਰ ਹੋਵੇ, ਭਾਵੇਂ ਕੋਈ ਆਉਣ ਵਾਲੀ ਜਿਹੜੀ ਸੋਚ ਰਹੀ ਆ ਉਹ ਹੋਵੇ, ਉਹਦੇ ਨਾਲ ਸਰੋਕਾਰ ਕੋਈ ਨਹੀਂ। ਸਾਡਾ ਪਿੰਡਾਂ ਦਾ, ਸ਼ਹਿਰਾਂ ਦਾ, ਕਸਬਿਆਂ ਦਾ ਉਹ ਭਾਈਚਾਰਾ ਨਾ ਟੁੱਟੇ, ਇਹ ਆਪਣੇ ਧਿਆਨ ਦੇ ਵਿੱਚ ਰੱਖ ਲਿਓ। ਸ਼ਾਂਤਮਈ ਮਾਹੌਲ ਦੇ ਵਿੱਚ ਰਹਿ ਕੇ ਆਪਣੇ ਇਸ ਕੰਮ ਨੂੰ ਸਿਰੇ ਚਾੜ੍ਹ ਲਿਓ। ਇੱਕ ਤਰੀਕ ਸ਼ਾਮ ਤੋਂ ਬਾਅਦ ਕਿਸੇ ਧਿਰ ਨੇ ਤੁਹਾਨੂੰ ਆਣ ਕੇ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ, ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ, ਕਿਉਂਕਿ ਵੋਟਾਂ ਪਈਆਂ, ਅਗਲੇ ਪੰਜਾਂ ਸਾਲਾਂ ਵਾਸਤੇ ਆਪਣੀ ਕੁਟੀਆ ਨੂੰ ਚੱਲ ਜਾਣਗੇ। ਉਦੋਂ ਬਾਅਦ ਉਦੋਂ ਮੁੜਨਗੇ ਪੌਣੇ ਪੰਜਾਂ ਸਾਲਾਂ ਬਾਅਦ, ਜਦੋਂ ਫਿਰ ਤੋਂ ਤੁਹਾਨੂੰ ਵੋਟ ਪ੍ਰਣਾਲੀ ਦੇ ਵਿੱਚ ਫਸਾ ਕੇ ਇੱਕੇ ਹੱਕ ਦੀ ਗੱਲ ਕਰਨੀ। ਵੋਟ ਪਾਉਣਾ ਤੁਹਾਡਾ ਹੱਕ ਵਾ। ਪੁੱਛਿਆ ਕਰੋ ਵੀ ਜੇ ਵੋਟ ਸਾਡਾ ਹੱਕ ਵਾ, ਸੰਵਿਧਾਨ ਸਾਨੂੰ ਹੱਕ ਦਿੰਦਾ, ਤੇ ਫਿਰ ਸੜਕਾਂ ਵੀ ਸਾਡਾ ਹੱਕ ਵਾ ਜਿਨ੍ਹਾਂ ਦੇ ਟੋਲ ਲੱਗਣ ਡਏ ਆ। ਫਿਰ ਜਿੱਥੇ ਸਾਡੀ ਹਸਪਤਾਲਾਂ 'ਚ ਲੁੱਟ ਹੁੰਦੀ ਆ, ਉਹ ਵੀ ਸਾਡਾ ਹੱਕ ਵਾ। ਫਿਰ ਸਕੂਲ ਦੇ ਵਿੱਚ ਸਾਨੂੰ ਮਹਿੰਗੀ ਵਿੱਦਿਆ, ਉਹ ਵੀ ਸਾਡਾ ਹੱਕ ਵਾ ਸਸਤੀ ਵਿੱਦਿਆ ਲੈਣ ਦਾ, ਔਰ ਸਾਫ਼ ਸੁਥਰਾ ਪਾਣੀ ਦਾ, ਦਫ਼ਤਰਾਂ ਦੇ ਵਿੱਚ ਹੁੰਦੀ ਲੁੱਟ ਦਾ। ਇਹ ਸਾਰੀਆਂ ਗੱਲਾਂ ਬਾਤਾਂ ਪੁੱਛਿਆ ਕਰੋ। ਜਿਸ ਦਿਨ ਤੁਸੀਂ ਪੁੱਛਣੀਆਂ ਸ਼ੁਰੂ ਕਰਤੀਆਂ, ਉਦਣ ਤੁਹਾਡੇ ਕੋਲੇ ਵੋਟਾਂ ਵਾਲੇ ਆਉਣ ਲੱਗਿਆਂ ਹਜ਼ਾਰ ਵਾਰ ਸੋਚਣਗੇ ਵੀ ਅਗਲੇ ਬੰਨੇ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਆ, ਅਗਲੇ ਬੰਨੇ ਏਕਾ ਤੇ ਸੰਘਰਸ਼ ਕਰਨ ਲਈ ਤਿਆਰ ਬਰਤਿਆਰ ਕਿਸਾਨ, ਮਜ਼ਦੂਰ, ਵਿਦਿਆਰਥੀ, ਦੁਕਾਨਦਾਰ ਭਾਈਚਾਰਾ ਬੈਠਾ ਵਾ। ਸੋ ਤਗੜੇ ਹੋ ਕੇ ਆਪਣੇ ਅੰਦੋਲਨਾਂ ਨੂੰ ਜਥੇਬੰਦ ਕਰਨ ਵਾਸਤੇ ਤਿਆਰੀਆਂ ਕਰੋ। ਇੱਕ ਤਰੀਕ ਤੋਂ ਬਾਅਦ ਵੋਟਾਂ ਵਾਲੀਆਂ ਧਿਰਾਂ ਨੂੰ ਵੋਟਾਂ ਮੁਬਾਰਕ ਤੇ ਸਾਨੂੰ ਸਾਡੇ ਸੰਘਰਸ਼ ਮੁਬਾਰਕ। ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ। ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੇਕ ਵਰਗ ਨੂੰ ਐਮਐਸਪੀ ਦਵਾ ਕੇ ਰਹਾਂਗੇ,
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ਼੍ਰੀ ਅਕਾਲ।